ਹੋ ਗਿਆ, ਮੈਂ ਤਾਂ ਅੰਦਰ।
ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਨੀਚਹਿ ਊਚ ਕਰੇ।
ਕਿਸਾਨ ਖੁਸ਼ਹਾਲ ਹੈ ਤਾਂ ਮੇਲਿਆਂ 'ਚ ਵੀ ਰੌਣਕ ਹੈ, ਕਿਸਾਨ ਖੁਸ਼ਹਾਲ ਹੈ ਤਾਂ ਬਾਜ਼ਾਰਾਂ 'ਚ ਵੀ ਰੌਣਕ ਹੁੰਦੀ ਹੈ। ਗਿੱਧੇ ਭੰਗੜੇ ਕਿਸਾਨੀ ਨਾਲ ਜੁੜੇ ਹੈ। ਸੋ ਇੱਕ ਬਹੁਤ ਵੱਡਾ ਦਿਹਾੜਾ ਹੈ ਔਰ ਅੱਜ ਸਾਡੇ ਜੋ ਬੋਰਡ ਆਫ ਡਾਇਰੈਕਟਰਸ, ਜਿਨ੍ਹਾਂ ਦੀ ਚੋਣ ਬੜੀ ਵਧੀਆ ਤਰੀਕੇ ਨਾਲ ਹੋਈ ਔਰ ਉਹ ਡਾਇਰੈਕਟਰਸ ਜਿਹੜੇ ਚੁਣੇ ਗਏ, ਜੋ ਕਿ ਵਾਕਈ ਗੰਨੇ ਦੇ ਕਾਸ਼ਤਕਾਰ ਨੇ, ਉਹ ਚੁਣੇ ਗਏ। ਔਰ ਉਹਨਾਂ ਡਾਇਰੈਕਟਰਸ ਨੇ ਅੱਜ ਜਿਹੜਾ ਸੁਖਜਿੰਦਰ ਸਿੰਘ ਜੀ ਸੋਹੀ, ਮੇਰੇ ਛੋਟੇ ਵੀਰ ਨਥਨਪੁਰ ਤੋਂ, ਉਹਨਾਂ ਨੂੰ ਚੇਅਰਮੈਨ ਅਤੇ ਸੁਰਿੰਦਰ ਸਿੰਘ ਜੀ ਚੈੜੀਆਂ ਬੁੱਗਾ ਜੀ, ਇਹਨਾਂ ਨੂੰ ਜਿਹੜਾ ਵਾਈਸ ਚੇਅਰਮੈਨ ਚੁਣਿਆ। ਸੋ ਸਭ ਤੋਂ ਪਹਿਲਾਂ ਮੈਂ ਸਾਰੇ ਬੋਰਡ ਆਫ ਡਾਇਰੈਕਟਰਸ ਤੇ ਚੁਣੇ ਗਏ ਨੁਮਾਇੰਦੇ, ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਇਹਨਾਂ ਨੂੰ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ, ਕਿਉਂਕਿ ਆਪਾਂ ਸਾਰੇ ਹੀ ਇਸ ਮਕਸਦ ਨਾਲ ਇਕੱਠੇ ਹੋਏ ਹਾਂ। ਜਿਹੜੀ ਜ਼ਿੰਮੇਵਾਰੀ ਸੁਖਜਿੰਦਰ ਸਿੰਘ ਸੋਹੀ ਜੀ ਔਰ ਇਹਨਾਂ ਦੀ ਟੀਮ ਨੂੰ ਅੱਜ ਮਿਲੀ ਹੈ, ਉਸ ਜ਼ਿੰਮੇਵਾਰੀ ਨੂੰ ਗੁਰੂ ਸਾਹਿਬ ਤਨਦੇਹੀ ਨਾਲ ਨਿਭਾਉਣ ਦੀ ਜਿਹੜੀ ਹੈ ਉਹ ਤਾਕਤ ਦੇਣ, ਬਲ ਦੇਣ, ਬੁੱਧੀ ਦੇਣ। ਗੱਲ ਇਹ ਆ ਵੀ ਜਦੋਂ ਕੋਈ ਜ਼ਿੰਮੇਵਾਰੀ ਮਿਲਦੀ ਆ, ਉਹ ਖੁਸ਼ੀਆਂ ਮਨਾਉਣਾ ਇੱਕ ਪੱਖ ਹੈ, ਪਰ ਮੇਰਾ ਇਹ ਮੰਨਣਾ ਹੈ ਕਿ ਜਿਹੜੀਆਂ ਚੁਣੌਤੀਆਂ, ਚੈਲੰਜਸ ਹੈ, ਉਹਨਾਂ ਨੂੰ ਬਾਖੂਬੀ ਨਿਭਾਉਣਾ ਔਰ ਜ਼ਿੰਮੇਵਾਰੀ ਦਾ ਨਿਰਵਾਹ, ਲੋਕਾਂ ਦੀਆਂ ਉਮੀਦਾਂ ਨਾਲ ਪੂਰੀ ਤਰ੍ਹਾਂ ਪੂਰੇ ਖਰੇ ਉਤਰਨਾ, ਇਹ ਸਭ ਤੋਂ ਵੱਡਾ ਚੈਲੰਜ ਹੈ।
ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਸਾਡੇ ਚੇਅਰਮੈਨ ਸਾਹਿਬ ਜੀਦਾ ਜੀ, ਜਿਹੜੇ ਬਠਿੰਡੇ ਤੋਂ ਆਏ, ਬੋਲ ਕੇ ਗਏ ਆ। ਖੁਸ਼ੀ ਦੀ ਗੱਲ ਇਹ ਹੈ, ਔਰ ਮੈਂ ਕੋਈ ਇਹਨਾਂ ਨੂੰ ਖੁਸ਼ ਕਰਨ ਲਈ ਨਹੀਂ ਕਹਿ ਰਿਹਾ।
ਸੋ ਮੈਂ ਆਪਣੀ ਹਾਜ਼ਰੀ ਲਾਉਣ ਲਈ, ਇਹਨਾਂ ਨੂੰ ਵਧਾਈ ਦੇਣ ਲਈ, ਪਰਮਾਤਮਾ ਅੱਗੇ ਆਪਾਂ ਸਾਰੇ ਅਰਦਾਸ ਕਰੀਏ, ਸੁਚੱਜੇ ਢੰਗ ਨਾਲ ਇਸ ਨੂੰ ਚਲਾਉਣ ਦਾ ਬਲ ਬਖਸ਼ੇ। ਅਤੇ ਇਸ ਮਿੱਲ ਦਾ ਮੈਨੂੰ ਬਹੁਤ ਚੰਗਾ ਲੱਗਿਆ ਕਿ ਦਿਨੋਂ ਦਿਨ ਇਹਦੀ ਜਿਹੜੀ ਕਪੈਸਿਟੀ ਵੱਧਦੀ ਜਾਂਦੀ ਹੈ, ਜਿਹੜੀ ਆਸੇ-ਪਾਸੇ ਤੋਂ ਜ਼ਿਮੀਂਦਾਰ ਸਾਥ ਦੇ ਰਹੇ ਆ। 18, ਜਦੋਂ ਸਰਕਾਰ ਆਈ ਹੈ, 18,000, ਠੀਕ ਹੈ, 18 ਲੱਖ ਦੀ ਸੀ ਤੇ ਹੌਲੀ ਹੌਲੀ ਅੱਜ 27 ਤੇ 28 ਤੇ ਪਹੁੰਚ ਗਈ ਹੈ। ਸਾਡੀ ਇਹ ਵੀ ਜਿਹੜੀ ਹੈ ਕਿ ਇਹਦੀ ਕੋਈ ਹੋਰ ਐਕਸਟੈਂਸ਼ਨ ਕਰਕੇ, ਇਹਦੇ ਵਿੱਚ ਵਾਧਾ ਕਰਕੇ ਅਸੀਂ ਕਹਿੰਦੇ ਹਾਂ ਵੀ 35-40 ਹਜ਼ਾਰ ਤੱਕ।
ਸਰ, ਇਹਦੀ ਮਸ਼ੀਨਰੀ ਬਹੁਤ ਪੁਰਾਣੀ ਹੈ ਜੀ।
ਫਿਰ ਵੀ ਤੁਸੀਂ ਪ੍ਰਮਾਤਮਾ ਦੀ ਮਿਹਰ ਹੈ, ਇੰਨੀ ਪੁਰਾਣੀ ਹੋ ਕੇ ਵਧੀਆ ਚੱਲ ਰਹੀ ਹੈ, ਇਹ ਵੀ ਚੰਗੀ ਗੱਲ ਆ। ਜਾਂ ਸਟਾਫ ਲਾ ਲਓ, ਸਾਰੇ ਜਿਹੜੇ ਇੰਜੀਨੀਅਰ ਵਗੈਰਾ ਤੇ ਇਹਦੇ ਪ੍ਰਬੰਧਕ ਸਾਰੇ ਇਹਦਾ ਸਾਥ ਦੇ ਰਹੇ ਆ।
ਸਰ, ਸਰਕਾਰ ਵੱਲੋਂ ਕੋਈ ਇਹਦਾ ਹੋਰ ਉਪਰਾਲਾ ਹੋਏਗਾ ਨਵੀਨੀਕਰਨ ਲਈ?
ਮੈਨੂੰ ਗੱਲ ਹੋਈ ਸੀ ਐਮਐਲਏ ਸਾਹਿਬ ਨਾਲ ਵੀ ਇਹਦਾ ਕੁਛ ਇਹਦੀ ਐਕਸਟੈਂਸ਼ਨ ਕਰਨ ਵਾਸਤੇ ਜਿਹੜੀ ਬਜਟ ਦੀ ਲੋੜ ਹੋਊਗੀ, ਜੀਐਮ ਸਾਹਿਬ ਹੋਰਾਂ ਨੇ ਰਿਪੋਰਟ ਤਿਆਰ ਕਰੀ ਹੈ, ਜਿਹੜੀ ਸਰਕਾਰ ਵੱਲੋਂ ਜ਼ਰੂਰ।
ਬਹੁਤ ਬਹੁਤ ਮੁਬਾਰਕਾਂ ਜੀ। ਆਓ ਚੇਅਰਮੈਨ ਸਾਹਿਬ, ਆਓ। ਆ ਜਾਓ, ਆ ਜਾਓ।
ਇੰਦਰਜੀਤ ਬਾਈ, ਸੁਖਵਿੰਦਰ ਗਾਨ ਹੋ ਗਿਆ। ਸਰਪੰਚ ਕਿੱਥੇ? ਸਰਪੰਚ ਆਓ ਜੀ, ਆਓ। ਸਰਪੰਚ ਸਾਹਿਬ ਆ ਜਾਓ, ਟੈਣੀ ਵਾਲਿਓ।
ਇਹ ਸਾਡੇ ਵਾਈਸ ਚੇਅਰਮੈਨ
ਆ ਜਾਓ ਸਰਪੰਚ ਸਾਹਿਬ।
ਸੁਰਿੰਦਰ ਸਿੰਘ ਬੁੱਗਾ ਚੜੀਆ।
ਬੋਲੇ ਸੋ ਨਿਹਾਲ।